ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਹਿਰਾ ਸਾਹਿਬ, ਐਮਐਲਏ ਸਾਹਿਬ ਅਤੇ ਹੋਰ ਪਤਵੰਤੇ ਸੱਜਣ ਜਿੰਨੇ ਵੀ ਨਾਲ ਆਏ ਹਨ, ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ। ਬਹੁਤ ਕੰਮ ਕਰ ਰਹੇ ਹਨ ਅਕਾਲੀ ਦਲ ਵੱਲੋਂ, ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਸਾਰਿਆਂ ਦਾ, ਖਹਿਰਾ ਸਾਹਿਬ ਜੀ ਦਾ, ਵੱਡੇ ਬਾਦਲ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬ੍ਰਦਰ, ਜਿੱਦਾਂ ਹੜ੍ਹਾਂ ਵੇਲੇ ਅ, ਕਾਫੀ ਮੁਸ਼ਕਲ ਆਈ ਸੀ ਜ਼ਿਮੀਂਦਾਰ ਭਾਈਚਾਰੇ ਨੂੰ ਪਸ਼ੂਆਂ ਦੇ ਚਾਰੇ ਵਾਸਤੇ, ਠੀਕ ਆ ਨਾ? ਤੇ ਉਦੋਂ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਤੁਹਾਡੀ ਖਬਰਸਾਰ ਲੈਣ ਆਏ ਸੀ, ਤੁਹਾਨੂੰ ਵਾਅਦਾ ਕੀਤਾ ਸੀ ਵੀ ਡੀਜ਼ਲ ਵੀ ਭੇਜਾਂਗੇ, ਕਣਕ ਦਾ ਬੀਜ ਭੇਜਾਂਗੇ, ਪਸ਼ੂਆਂ ਲਈ ਚਾਰਾ ਵੀ ਭੇਜਾਂਗੇ, ਹੋਰ ਬਹੁਤ ਕੁਝ ਕਿਹਾ ਸੀ ਉਹਨੇ। ਤੇ ਅੱਜ ਮੈਨੂੰ ਲੱਗਦਾ ਵੀ ਉਸ ਵਾਅਦੇ ਨੂੰ ਜਿਹੜਾ ਅਬੂਰ ਪਿਆ ਹੈਗਾ, ਤੁਹਾਡੇ ਲਈ ਸਮਾਨ ਭੇਜਿਆ ਹੈਗਾ। ਕੀ ਕਹਿਣਾ ਚਾਹੁੰਦਾ ਭਾਈ ਤੁਸੀਂ?
ਅਹ ਭਾਜੀ, ਸਰਦਾਰ ਸੁਖਬੀਰ ਸੁਖਬੀਰ ਸਿੰਘ ਬਾਦਲ ਜੀ ਆਏ ਸੀ ਬੰਨ੍ਹ ਦੇ ਉੱਪਰ ਤੇ ਉਹਨਾਂ ਨੇ ਮੌਕਾ ਦੇਖਿਆ। ਉਸ ਟਾਈਮ ਸਾਨੂੰ ਚਾਰ ਹਜ਼ਾਰ ਲੀਟਰ ਡੀਜ਼ਲ ਦੇ ਕੇ ਗਏ, ਉਹ ਲੱਖ ਰੁਪਈਆ ਕੈਸ਼ ਦੇ ਕੇ ਗਏ ਤੇ ਉਹ ਵਾਅਦਾ ਕਰਕੇ ਗਏ ਸੀਗੇ ਵੀ ਅਸੀਂ ਅਹ, ਜਿਹੜੀਆਂ ਫਸਲਾਂ ਖਰਾਬ ਹੋਈਆਂ ਨੇ ਉਹਨਾਂ ਵਾਸਤੇ ਬੀਜ ਭੇਜਾਂਗੇ ਤੇ ਨਾਲ ਪਸ਼ੂਆਂ ਵਾਸਤੇ ਚਾਰਾ ਭੇਜਾਂਗੇ। ਉਹ ਅੱਜ ਉਹਨਾਂ ਨੇ ਵਾਅਦਾ ਪੂਰਾ ਕੀਤਾ ਆ। ਸਰਦਾਰ ਬਲਦੇਵ ਸਿੰਘ ਖਹਿਰਾ ਜੀ ਸਾਡੇ ਲਈ ਸਾਰਾ ਸਮਾਨ ਲੈ ਕੇ ਆਏ ਨੇ ਜੀ ਇਹ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਹ ਖਹਿਰਾ ਸਾਹਿਬ, ਹੜ੍ਹਾਂ ਦੇ ਵੇਲੇ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੈਗੇ ਆ ਸੁਖਬੀਰ ਸਿੰਘ ਬਾਦਲ ਆਏ ਸੀ, ਜਿਹੜੇ ਪੀੜਤ ਲੋਕ ਸੀ ਉਹਨਾਂ ਦੀਆਂ ਤਕਲੀਫਾਂ ਵੀ ਸੁਣੀਆਂ ਸੀ ਨਹੀਂ, ਤਾਂ ਉਸ ਵੇਲੇ ਉਹ ਵਾਅਦਾ ਕਰਕੇ ਗਏ ਸੀ ਵੀ ਅਸੀਂ ਅ, ਪਸ਼ੂਆਂ ਲਈ ਚਾਰਾ ਭੇਜਾਂਗੇ, ਅਸੀਂ ਬੀਜ ਵੀ ਭੇਜਾਂਗੇ, ਅਸੀਂ ਡੀਜ਼ਲ ਵੀ ਭੇਜਾਂਗੇ। ਅੱਜ ਉਹ ਵਾਅਦਾ ਪੂਰਾ ਹੁੰਦਾ ਨਜ਼ਰ ਆਇਆ। ਤੁਸੀਂ ਪਿੰਡ ਅ, ਸ਼ੋਲੇ ਬਜਾੜ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੈ ਵੀ ਪਿਛਲੇ ਦਿਨੀ ਜਿਹੜਾ ਤਕਰੀਬਨ ਪੰਜਾਬ ਦੇ ਅੱਧੇ ਜ਼ਿਲ੍ਹੇ ਜਿਹੜੇ ਉਹ ਹੜ੍ਹਾਂ ਦੇ ਪ੍ਰਭਾਵ ਹੇਠ ਆਏ। ਹਲਕਾ ਫਿਲੌਰ, ਬੁਰਜ ਟਹਿਲ ਤੋਂ ਲੈ ਕੇ ਲਸਾੜਾ ਤੋਂ ਲੈ ਕੇ ਸੰਗਤਪੁਰ ਤੱਕ ਦਾ ਏਰੀਆ ਜਿਹੜਾ ਇਹ ਦਰਿਆ ਦੇ ਬਿਲਕੁਲ ਨਾਲ ਲੱਗਦਾ ਹੈ, ਤੇ ਇਹਦੇ ਵਿੱਚ ਬਹੁਤ ਸਾਰੇ ਬੰਨ੍ਹ ਦੇ ਅੰਦਰ ਜਿਹੜੇ ਝੋਨੇ ਮਰ ਗਏ, ਫਸਲ ਤਬਾਹ ਹੋ ਗਈ ਢਾਹ ਲੱਗਣ ਦੇ ਨਾਲ। ਤੇ ਉੱਥੇ ਜਿੱਥੇ ਬਾਕੀ ਪੂਰੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ, ਉੱਥੇ ਹਲਕਾ ਫਿਲੌਰ ਦੇ ਵਿੱਚ ਵੀ ਸਾਡੇ ਜਿਹੜਾ ਇਹ ਢਾਹ ਲੱਗਣ ਦੇ ਨਾਲ ਬਹੁਤ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਵੈਸੇ ਵੀ ਕੁਦਰਤੀ ਕਰੋਪੀ ਦੇ ਨਾਲ ਝਾੜ ਵੈਸੇ ਹੀ ਝੋਨੇ ਦੇ ਬੜੇ ਘੱਟ ਜਿਹੜੇ ਆ ਰਹੇ ਆ, ਔਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਕੋਰ ਕਮੇਟੀ ਨੇ ਫੈਸਲਾ ਕੀਤਾ ਸੀ ਵੀ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਜਿਹੜਾ ਹੈਗਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦੀ ਜਿਹੜੀ ਹੈ ਜੋ ਵੀ ਲੋੜੀਂਦੀ ਮਦਦ ਹੋ ਸਕੇ। ਸੋ ਬਾਦਲ ਸਾਹਿਬ ਮੋ ਮੀਓਵਾਲ ਵੀ ਆਏ ਸੀ, ਇੱਥੇ ਵੀ ਆਏ ਸੀ, ਤੇ ਉਦੋਂ ਉਹਨਾਂ ਨੇ ਆਣ ਕੇ ਪਹਿਲਾਂ ਡੀਜ਼ਲ ਤੇ ਕੈਸ਼ ਦੀ ਜਿਹੜੀ ਸੀ ਉਹ ਕਰਕੇ ਗਏ ਸੀ, ਤੇ ਇੱਥੇ ਵੀ ਉਦੋਂ ਚਾਰ ਹਜ਼ਾਰ ਲੀਟਰ ਡੀਜ਼ਲ ਅਨਾਉਂਸ ਵੀ ਕਰਕੇ ਗਏ ਸੀ। ਉਹ ਵੀ ਇਹਨਾਂ ਨੇ ਇਹ ਸਾਰੇ ਜਿੰਨੇ ਕਿਸਾਨ ਭਰਾ ਉਹਨਾਂ ਨੇ ਕਿਹਾ ਸੀ ਵੀ ਝੋਨੇ ਦੀ ਫਸਲ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹ ਬੰਨ੍ਹ ਦੀ ਜਿਹੜੀ ਮੁਰੰਮਤ ਦਾ ਕੰਮ ਕਰਨਾ ਹੈ, ਉਹ ਵੀ ਆਇਆ ਪਿਆ ਹੈ।
ਤੇ ਉਦੋਂ ਨਾਲ ਹੀ ਕੁਝ ਮੰਗ ਸੀ ਜ਼ਿਮੀਂਦਾਰਾਂ ਦੀ ਵੀ ਕਿਸਾਨਾਂ ਨੂੰ ਜਿਹੜਾ ਹੈਗਾ ਜ਼ਿਮੀਂਦਾਰ ਪਰਿਵਾਰਾਂ ਨੂੰ ਕਣਕ ਦਾ ਜਿਹੜਾ ਬੀਜ ਤੇ ਕੁਝ ਚਾਰਾ ਉਹ ਚਾਹੀਦਾ ਹੈ। ਸੋ ਉਹ ਜੋ ਇਹਨਾਂ ਨੇ ਕਿਹਾ ਸੀ ਉਹ ਬਾਦਲ ਸਾਹਿਬ ਨੇ ਭੇਜਿਆ ਹੈ। ਅੱਜ ਉਹ ਅਸੀਂ ਜਿਹੜਾ ਇੱਥੇ ਉਹ ਦੇਣ ਆਏ ਆ। ਸੋ ਮੈਂ ਅੱਜ ਦੇ ਮੌਕੇ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਅਕਾਲੀ ਦਲ ਦੀ ਕੋਰ ਕਮੇਟੀ ਦਾ ਧੰਨਵਾਦ ਕਰਦਾ ਵੀ ਜਿਹੜਾ ਜੋ ਗੱਲ ਉਹਨਾਂ ਨੇ ਕਹੀ ਸੋ ਪੂਰੀ ਹੋਈ। ਵੈਸੇ ਵੀ ਤੁਸੀਂ ਇਤਿਹਾਸ ਦੇ ਵਿੱਚ ਵੀ ਦੇਖ ਲਿਓ ਵੀ ਜਦੋਂ ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ ਆ ਜਾਂ ਅਕਾਲੀ ਦਲ ਦੀ ਗਵਰਨਮੈਂਟ ਬਣੀ ਆ, ਜਿਹੜੀ ਗੱਲ ਉਹ ਕਹਿ ਕੇ ਗਏ ਆ ਉਹ ਅੱਜ ਤਾਈਂ ਕਦੀ ਇਦਾਂ ਹੋਇਆ ਨਹੀਂ ਵੀ ਪੂਰੀ ਨਾ ਹੋਈ ਹੋਵੇ। ਉਹੀ ਲ- ਅ, ਤਰਜ਼ ਦੇ ਉੱਤੇ ਉਸੇ ਲੜੀ ਦੇ ਤਹਿਤ ਜੋ ਹੁਣ ਬਾਦਲ ਸਾਹਿਬ ਕਹਿ ਗਏ ਸੀ ਉਹ ਵੀ ਉਹਨਾਂ ਨੇ ਪੂਰਾ ਕੀਤਾ। ਤੇ ਅੱਜ ਇੱਥੇ ਜਿਹੜਾ ਅਸੀਂ ਕਣਕ ਦਾ ਬੀਜ ਤੇ ਚਾਰਾ ਲੈ ਕੇ ਆਏ ਆ, ਉਹ ਸਾਰਿਆਂ ਨੂੰ ਜਿਹੜਾ ਹੈਗਾ ਇੱਥੇ ਜਿਨ੍ਹਾਂ ਨੇ ਜੋ ਡਿਮਾਂਡ ਸੀ ਉਹ ਪੂਰੀ ਕੀਤੀ ਆ। ਮੈਂ ਪ੍ਰਧਾਨ ਸਾਹਿਬ ਦਾ ਤੇ ਸਮੁੱਚੀ ਕੋਰ ਕਮੇਟੀ ਦਾ ਧੰਨਵਾਦ ਕਰਦਾ ਤੇ ਜੇ ਕੋਈ ਘੱਟ ਵੱਧ ਹੋਊਗਾ ਉਹ ਵੀ ਅਸੀਂ ਉਦੋਂ ਬਾਅਦ ਵਿੱਚ ਜਿਹੜਾ ਹੈਗਾ ਇਹਨਾਂ ਨੇ ਜੇ ਕਿਤੇ ਕੋਈ ਰੱਖੀ ਚੀਜ਼ ਉਹ ਪੂਰਾ ਕਰ ਦਾਂਗੇ। ਬਹੁਤ ਬਹੁਤ ਧੰਨਵਾਦ।